ਲਓ ਭਾਈ ਮੇਰੇ ਵੀਰੋ ਭੈਣਾਂ ਨੂੰ ਇੱਕ ਹੋਰ ਕਹਾਣੀ ਸੁਣਾਉਣ ਲੱਗਿਆ ਅੱਜ। ਇੱਕ ਭਾਈ ਰਾਜਾ ਹੁੰਦਾ ਸੀਗਾ। ਰਾਜੇ ਦੇ ਭਾਈ ਛੇ ਰਾਣੀਆਂ ਤੀਆਂ ਗੀਆਂ। ਤੇ ਸੱਤਵੀਂ ਰਾਣੀ ਰਾਜਾ ਭਾਈ ਹੋਰ ਵਿਆਹ ਲਿਆਇਆ। ਤੇ ਜਦੋਂ ਸੱਤਵੀਂ ਰਾਣੀ ਵਿਆਹ ਲਿਆਇਆ ਤੇ ਭਾਈ ਉਹਦੇ ਰਾਜੇ ਦੇ ਔਲਾਦ ਹੈ ਨਹੀਂ ਸੀਗੀ। ਰਾਜੇ ਨੇ ਭਾਈ ਸੱਤਵਾਂ ਵਿਆਹ ਕਰਵਾ ਲਿਆ। ਤੇ ਭਾਈ ਚੱਲ ਕੁਛ ਚਿਰ ਲੰਘਿਆ ਤੇ ਭਾਈ ਰਾਣੀ ਕੋਲੇ ਬੱਚਾ ਹੋਣ ਵਾਲਾ ਹੋ ਗਿਆ। ਤੇ ਭਾਈ ਸਾਰਿਆਂ ਨੂੰ ਰਾਜ ਦੇ ਵਿੱਚ ਚਾਅ ਚੜ੍ਹ ਗਿਆ, ਰਾਜੇ ਨੂੰ ਵੀ ਚਾਅ ਚੜ੍ਹ ਗਿਆ ਵੀ ਚੱਲ ਮੇਰੇ ਹੈ ਨਾ ਰਾਜ ਸੰਭਾਲਣ ਵਾਲਾ ਚੱਲ ਪੈਦਾ ਹੋ ਜਾਊਗਾ। ਤੇ ਉਹਨੇ ਕੀ ਕਰਿਆ, ਚੱਲ ਭਾਈ ਖੁਸ਼ੀ ਖੁਸ਼ੀ ਸਾਰੇ ਉਹ ਕਰਦੇ ਰਹੇ। ਉਹ ਜਿਹੜੀਆਂ ਛੇ ਰਾਣੀਆਂ ਤੀਆਂ, ਉਹਨਾਂ ਨੂੰ ਮਚੇਵਾਂ ਸੀਗਾ ਵੀ ਇਹਦੀ ਹੁਣ ਕਦਰ ਪਏਗੀ ਤੇ ਵੀ ਸਾਨੂੰ ਰਾਜਾ ਪੁੱਛਦਾ ਤੱਕ ਨਹੀਂ ਹੈਗਾ। ਤੇ ਇਹਦੀ ਪੁੱਛ ਪ੍ਰਤੀਤ ਹੋ ਗਈ ਸਾਰੇ ਕੰਮਾਂ 'ਚ ਤੇ ਗੱਲਾਂ 'ਚ। ਭਾਈ ਉਹਨੇ ਕੀ ਕਰਿਆ, ਉਹ ਰਾਣੀ ਦੇ ਭਾਈ ਦਿਨ ਨੇੜੇ ਆ ਗਏ। ਭਾਈ ਰਾਣੀ ਦੇ ਦਰਦ ਸ਼ੁਰੂ ਹੋ ਗਏ ਜਦੋਂ ਬੱਚਾ ਹੋਣਾ ਸੀਗਾ। ਤੇ ਭਾਈ ਉਹਨਾਂ ਨੇ ਰਾਜੇ ਨੂੰ ਆਖਿਆ ਵੀ ਅਸੀਂ ਆਪੇ ਸੰਭਾਲ ਲਾਂਗੇ। ਦਾਈ ਸੱਦ ਲਈ, ਦਾਈ ਨੂੰ ਭਾਈ ਪੈਸਾ ਟਕਾ ਦੇ ਤਾ, ਮੂੰਹ ਬੰਨ੍ਹ ਤਾ ਉਹਦਾ ਵੀ ਤੇ ਤੂੰ ਰਾਜੇ ਕੋਲ ਕੋਈ ਗੱਲ ਨਾ ਕਰੀਂ। ਤੇ ਭਾਈ ਉਹ ਕਹਿੰਦੇ ਠੀਕ ਆ। ਭਾਈ ਰਾਣੀ ਕੋਲੇ ਬੱਚਾ ਹੋ ਗਿਆ। ਉਹਨਾਂ ਨੇ ਆਖਿਆ ਵੀ ਹੁਣ ਰਾਣੀ ਕੋਲੇ ਤਾਂ ਬੱਚਾ ਹੋ ਗਿਆ, ਹੁਣ ਆਪਾਂ ਰਾਜਾ ਗਿਆ ਤੀ ਬਾਹਰ ਸ਼ਿਕਾਰ ਖੇਡਣ, ਤੇ ਵੀ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ, ਕਰ ਨਹੀਂ ਸਕਦੀਆਂ ਹੈਗੀਆਂ, ਵੀ ਰਾਤ ਪੈਣ ਦੇ, ਉਦੋਂ ਆਪਾਂ ਵੀ ਇਹਨੂੰ ਮਾਰ ਦਾਂਗੇ, ਨਾਲੇ ਬੱਚੇ ਨੂੰ ਮਾਰ ਦਾਂਗੇ ਤੇ ਰਾਜੇ ਆਉਂਦੇ ਨੂੰ ਉਹ ਕਰ ਦਾਂਗੇ, ਵੀ ਇਹਨਾਂ ਦੀ ਕਹਾਣੀ ਖਤਮ ਕਰ ਦਾਂਗੇ। ਤੇ ਭਾਈ ਦਾਈ ਨੂੰ ਪੈਸਾ ਟਕਾ ਦੇ ਤਾ ਵੀ ਤੂੰ ਮੂੰਹ ਬੰਨ੍ਹ ਤਾ, ਦੱਸੀਂ ਨਾ ਵੀ ਰਾਜੇ ਕੋਲੇ, ਕਿਸੇ ਕੋਲੇ ਗੱਲ ਨਾ ਕਰੀਂ। ਭਾਈ ਨੌਕਰ ਚੋਕਰ ਉਹਨਾਂ ਨੇ ਪਰੇ ਟਾਲ ਹੀ ਦਿੱਤੇ ਤੇ ਜਦੋਂ ਟਾਲ ਤੇ ਭਾਈ ਜਦੋਂ ਮੂੰਹ ਹਨੇਰਾ ਜਿਹਾ ਹੋਇਆ, ਉਹਨਾਂ ਨੇ ਆਖਿਆ ਵੀ ਟਿਕ ਟਕਿਆ ਜਿਹਾ ਹੋ ਜਾਣ ਦੇ, ਉਦੋਂ ਆਪਾਂ ਇਹਨੂੰ ਮਾਰ ਦਾਂਗੇ। ਤੇ ਜਦੋਂ ਭਾਈ ਟਿਕ ਟਕਿਆ ਜਿਹਾ ਹੋਇਆ, ਉਹ ਵੀ ਇਹੀ ਭਾਲਦੀ ਤੀ, ਉਹਨੂੰ ਵੀ ਪਤਾ ਸੀ ਸੱਤਵੀਂ ਰਾਣੀ ਨੂੰ ਵੀ ਮੈਨੂੰ ਇਹ ਕੁਛ ਕਰਨਗੀਆਂ, ਮਾਰਨਗੀਆਂ, ਜਾਂ ਮੇਰੇ ਬੱਚੇ ਨੂੰ ਮਾਰਨਗੀਆਂ ਜਾਂ ਮੈਨੂੰ ਮਾਰਨਗੀਆਂ। ਉਹ ਵੀ ਡਰਦੀ ਤੀ ਉਹਨਾਂ ਤੋਂ ਵੀ ਰਾਜਾ ਹੁਣ ਸ਼ਿਕਾਰ ਖੇਡਣ ਗਿਆ ਹੋਇਆ ਗਾ। ਤੇ ਭਾਈ ਉਹਨੇ ਕੀ ਕਰਿਆ, ਜਦੋਂ ਟਿਕ ਟਕਿਆ ਜਿਹਾ ਹੋਇਆ ਗਾ ਤੇ ਰਾਣੀ ਨੇ ਤਾਂ ਭਾਈ ਮਾਰ ਕੇ ਸੌਲ ਦੀ ਬੁੱਕਲ, ਸਿਆਲ ਦੀਆਂ ਰਾਤਾਂ ਤੀਆਂ ਗੀਆਂ, ਮਾਰ ਕੇ ਸੌਲ ਦੀ ਬੁੱਕਲ ਆਪਦੀ ਭਾਈ ਚੱਕਿਆ ਜਵਾਕ ਤੇ ਬੋਚਕ ਦੇ ਨੇ ਪਿਛਲੇ ਬਾਰ ਨਿਕਲ ਗਈ। ਜਦੋਂ ਉਹ ਨਿਕਲ ਗਈ ਚੁੱਪ ਕਰਕੇ ਤੇ ਭਾਈ ਵਿਚਾਰੀ ਨੇ ਉਹਨੇ ਇੱਕ ਘਰ ਦਾ ਜਾ ਕੇ ਬਾਰ ਖੜਕਾਇਆ। ਭਾਈ ਜਦੋਂ ਬਾਰ ਖੜਕਾਇਆ ਤੇ ਉਹਨਾਂ ਨੇ ਭਾਈ ਉਹ ਬਾਰ ਨਾ ਖੋਲ੍ਹਣ। ਤੇ ਸਿਆਲ ਦੀਆਂ ਰਾਤਾਂ 'ਚ ਹੁਣ ਅਗਲਾ ਅੰਦਰ ਵੜ ਕੇ ਪੈ ਜਾਂਦਾ ਗਾ। ਤੇ ਭਾਈ ਚੱਲ ਜਦੋਂ ਬਾਰ ਖੜਕਾਈ ਗਈ, ਉਹਨਾਂ ਨੇ ਬਾਰ ਖੋਲ੍ਹਤਾ। ਕਹਿੰਦੀ ਐਂ ਕਰਕੇ ਵੀ ਮੇਰੀ ਜਾਨ ਨੂੰ ਖਤਰਾ, ਮੇਰੇ ਬੱਚੇ ਦੀ ਤੇ ਮੇਰੀ ਜਾਨ ਨੂੰ ਖਤਰਾ ਗਾ, ਵੀ ਜੇ ਤੁਸੀਂ ਮੇਰੀ ਅੱਜ ਦੀ ਰਾਤ ਟਪਾ ਲਓ। ਉਹ ਕਹਿੰਦੇ ਵੀ ਨਾ, ਅਸੀਂ ਨਹੀਂ ਟਪਾਉਂਦੇ ਹੈਗੇ। ਉਹ ਘੁਮਿਆਰਾਂ ਦਾ ਘਰ ਸੀਗਾ। ਵੀ ਅਸੀਂ ਤਾਂ, ਤੂੰ ਰਾਜੇ ਦੀ ਰਾਣੀ ਆ ਤੇ ਜੇ ਰਾਜੇ ਨੂੰ ਪਤਾ ਲੱਗ ਗਿਆ, ਸਾਨੂੰ ਤਾਂ ਮਾਰ ਦੂਗਾ ਰਾਜਾ। ਉਹ ਕਹਿੰਦੀ ਵੀ ਨਹੀਂ ਰਾਜੇ ਨੂੰ ਪਤਾ ਲੱਗਦਾ ਹੈਗਾ, ਵੀ ਤੁਸੀਂ ਮੇਰੀ ਰਾਤ ਟਪਾ ਲਓ। ਕਹਿੰਦੇ ਨਹੀਂ, ਅਸੀਂ ਤਾਂ ਭਾਈ ਵੀ ਵੜਨ ਨਹੀਂ ਦਿੰਦੇ ਘਰੇ, ਆਪਦਾ ਗਾਹਾਂ ਵਗ ਜਾ। ਤੇ ਉਹਨੇ ਭਾਈ ਕੰਨ ਦੇ ਵਿੱਚੋਂ ਐਡਾ ਬੜਾ 9 ਲੱਖ ਦਾ ਬਾਲਾ ਸੀ ਉਹਦੇ ਪਾਇਆ ਵਾ, ਉਹਨੇ ਉਹ ਲਾਹ ਕੇ ਫੜਾ ਤਾ।
ਭਾਈ ਕਹਿੰਦੀ ਹੁਣ ਤਾਂ ਅੰਦਰ ਉਹ ਕਰ ਲੂੰਗੇ। ਤੇ ਭਾਈ ਲਾਲਚ ਬੁਰੀ ਬਲਾ ਹੁੰਦੀ ਆ, ਉਹ ਤਾਂ ਲਾਲਚ 'ਚ ਆ ਗਏ। ਉਹਨਾਂ ਨੇ ਤਾਂ ਭਾਈ ਫੜ ਕੇ ਬਾਂਹ ਤੋਂ ਰਾਣੀ ਅੰਦਰ ਕਰ ਲਈ। ਜਰਕੰਦ ਨੇ ਬਾਹਰ ਆ ਲਿਆ। ਉਹ ਕਹਿੰਦੇ ਹੁਣ ਜੇ ਰਾਜੇ ਨੇ ਕੋਈ ਪਤਾ ਲੱਗ ਗਿਆ ਰਾਜੇ ਨੂੰ, ਭਾਲ ਪਰ ਲੱਗ ਗਏ ਕਰਨ, ਅਸੀਂ ਤਾਂ ਮਰ ਜਾਂਗੇ ਬੰਨੀ ਦੇ। ਤੇ ਭਾਈ ਉਹਨੇ ਕੀ ਕਰਿਆ ਵੀ ਕਹਿੰਦੀ ਤੁਸੀਂ ਐਂ ਕਰੋ ਵੀ ਮੇਰਾ ਹੀਲਾ ਕਰ ਦਿਓ, ਕਿਵੇਂ ਮਰਜ਼ੀ ਕਰੋ। ਹੁਣ ਜਦੋਂ ਇੰਨਾ ਧਨ ਦੌਲਤ ਦੇ ਤਾ, ਬਾਲਾ ਲਾਹ ਕੇ ਦਿੱਤਾ ਕੰਨ ਦਾ, ਤੇ ਆਪੇ ਹੀਲਾ ਕਰ ਦੇਣਗੇ ਉਹ। ਤੇ ਭਾਈ ਉਹਨਾਂ ਨੇ ਕੀ ਕਰਿਆ, ਆਵੀ ਤੀ ਉਹਨਾਂ ਦੀ, ਆਵੀ ਦੇ ਵਿੱਚ ਭਾਈ ਭਾਂਡੇ ਉਹ ਕਰੇ, ਹਜੇ ਆਵੀ ਚਿਣੀ ਨਹੀਂ ਤੀ, ਉਹਦੇ ਵਿੱਚ ਬਿਠਾ ਕੇ ਉਹਨੂੰ ਖਾਣਾ ਦਾਣਾ ਧਰ ਕੇ ਆਲੇ ਦੁਆਲੇ ਭਾਂਡੇ ਚਿਣ ਤੇ, ਵੀ ਰਾਜੇ ਨੂੰ ਕਿਸੇ ਨੂੰ ਪਤਾ ਨਾ ਲੱਗੇ, ਐਂ ਕਹਿ ਦੇਣਗੇ ਵੀ ਇਹ ਤਾਂ ਆਵੀ 'ਚ ਭਾਂਡੇ ਚਿਣੇ ਹੋਏ ਨੇ। ਤੇ ਭਾਈ ਸਾਰਾ ਖਾਣਾ ਦਾਣਾ ਉਹਦੇ ਵਿੱਚ ਉਹਨੂੰ ਧਰਤਾ, ਵਿੱਚ ਬਿਠਾ ਕੇ ਬੱਚੇ ਸਨ। ਰਾਤ ਨੂੰ ਭਾਈ ਉਹਨਾਂ ਨੇ ਐਂ ਕਰਿਆ। ਤੇ ਫਿਰ ਉਹ ਭਾਈ ਉਹਨੂੰ ਕਹਿੰਦੇ ਵੀ ਐਂ ਤੇਰੇ ਅਸੀਂ ਕਿੰਨੇ ਕੁ ਦਿਨ ਟਪਾ ਦਾਂਗੇ, ਵੀ ਤੇਰੀ ਰਾਤ ਦਿੱਤੀ ਟਪਾ, ਵੀ ਤੂੰ ਹੁਣ ਆਪਦਾ ਉਹ ਕਰ, ਵੀ ਇੱਥੋਂ ਵਗ ਜਾ। ਤੇ ਉਹ ਕਹਿੰਦੀ ਵੀ ਮੈਂ ਦੇਖ ਜਾਂਦੀ ਨਹੀਂ। ਉਹਨੇ ਲਾਹ ਕੇ ਜਿਹੜਾ ਕੋਈ ਉਹਦੇ ਹੋਰ ਸਿਉਣੇ ਦੀ ਟੂਮ ਤੀ, ਉਹ ਲਾਹ ਕੇ ਦੇ ਦਿੱਤੀ। ਕਹਿੰਦੀ ਵੀ ਤੁਸੀਂ ਮੇਰਾ ਹੀਲਾ ਕਰ ਦਿਓ। ਤੇ ਤੁਸੀਂ ਕਹਿੰਦੀ ਐਂ, ਕਹਿੰਦੇ ਵੀ ਕੀ ਕਰੀਏ ਤੇਰਾ ਹੀਲਾ? ਕਹਿੰਦੀ ਤੁਸੀਂ ਐਂ ਕਰੋ ਵੀ ਰੋਹੀ ਵੀ ਹਵਾਨਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਾ ਕੇ, ਕਹਿੰਦੀ ਵੀ ਥੱਲੇ ਨੂੰ ਕਹਿੰਦੀ ਇੱਕ ਖੂਹ ਪੱਟ ਦਿਓ। ਵੱਡਾ ਸਾਰਾ ਸੁਰੰਗ ਵਾਂਗੂ ਖੂਹ ਪੱਟ ਦਿਓ। ਕਹਿੰਦੀ ਉਹ ਪੱਟ ਕੇ ਉਹਦੇ ਉੱਤੇ ਸੱਤ ਪਵਾ ਕੇ, ਕਹਿੰਦੀ ਉਹਦੇ ਉੱਤੇ ਸੱਤ ਪਵਾ ਦਿਓ, ਕਹਿੰਦੀ ਥੱਲੇ ਨੂੰ ਪੌੜੀਆਂ ਕਰ ਲਵਾ ਦਿਓ। ਕਹਿੰਦੀ ਤੇ ਕਹਿੰਦੀ ਵੀ ਮਾੜੀ ਜਿਹੀ ਵੀ ਹਵਾ ਮੈਨੂੰ ਸਾਹ ਆਉਣ ਨੂੰ, ਕਹਿੰਦੀ ਵੀ ਉਹ ਰੱਖ ਦਿਓ, ਬਿੱਲ ਰੱਖ ਦਿਓ, ਚਾਹੇ ਕੋਈ ਗਲੀ ਰੱਖ ਦਿਓ, ਚਾਹੇ ਵੀ ਕੁਛ ਹੀ ਕਰ ਦਿਓ, ਮੈਨੂੰ ਸਾਹ ਆਉਣ ਨੂੰ ਮਾੜਾ ਜਿਹਾ ਉਹ ਰੱਖ ਦਿਓ ਜਗ੍ਹਾ ਤੇ ਥਾਂ ਰੱਖ ਦਿਓ, ਬਾਕੀ ਆਪਦਾ ਕਹਿੰਦੀ ਸੱਤ ਪਾ ਦਿਓ ਤੇ ਕਿਸੇ ਨੂੰ ਪਤਾ ਨਹੀਂ ਲੱਗੂਗਾ। ਤੇ ਭਾਈ ਕਹਿੰਦੇ ਠੀਕ ਆ। ਉਹਨਾਂ ਨੇ ਭਾਈ ਉਵੇਂ ਹੀ ਕਰਿਆ। ਚੱਲ ਜਦੋਂ ਹੁਣ ਇੰਨਾ ਸਿਉਣਾ ਧੱਕਿਆ ਹੋਇਆ ਸੀਗਾ, ਉਹਦਾ ਦਿੱਤਾ ਹੋਇਆ ਸੀਗਾ, ਤੇ ਉਹਨਾਂ ਨੇ ਤਾਂ ਕਰਨਾ ਹੀ ਸੀਗਾ, ਬੰਦੇ ਲਵਾ ਕੇ ਭਾਈ ਉਹਨਾਂ ਨੇ ਕਰਤਾ। ਕਰਕੇ ਤੇ ਰਾਣੀ ਨੂੰ ਉਹਦੇ ਵਿੱਚ ਸੱਦਿਆ ਏ। ਭਾਈ ਕੁਛ ਚਿਰ ਤੋਂ, ਥੋੜ੍ਹੇ ਚਿਰ ਤੋਂ ਉਹਨੇ ਸਿਉਣਾ ਹੋਰ ਲਾਹ ਕੇ ਦਿੱਤਾ ਵੀ ਜਦੋਂ ਮੈਨੂੰ ਥੋੜ੍ਹੇ ਚਿਰ ਤੋਂ ਮੈਨੂੰ ਵੀ ਜਦੋਂ ਮੇਰੇ ਕੋਲ ਕੋਈ ਖਾਣਾ ਦਾਣਾ ਮੁੱਕ ਜਾਇਆ ਕਰੂ, ਫੇਰ ਆ ਜਾਇਆ ਕਰੂੰ। ਭਾਈ ਉਹ ਕਹਿੰਦੇ ਠੀਕ ਆ। ਤੇ ਉੱਥੇ ਸੱਦਿਆ ਨੀ। ਭਾਈ ਰਾਜਾ ਆਇਆ ਸ਼ਿਕਾਰ ਖੇਡ ਕੇ, ਉੱਧਰੋਂ ਰਾਣੀਆਂ ਹੈਰਾਨ ਵੀ ਰਾਣੀ ਕਿੱਧਰ ਗਈ, ਆਪਾਂ ਤਾਂ ਮਾਰਨੀ ਸੀਗੀ, ਵੀ ਉਹ ਤਾਂ ਕਿੱਧਰ ਗਈ, ਉਹ ਭਾਲਦੀਆਂ ਫਿਰੀਆਂ। ਭਾਈ ਕਿਤੇ ਨਾ ਥਿਆਈ, ਚੱਲ ਚੁੱਪ ਕਰ ਗਈਆਂ, ਦੇਖੀ ਜਾਊਗੀ, ਕਹਿੰਦੀ ਜਿਹੜਾ ਕੁਛ ਹੋਊਗਾ। ਚੱਲ ਭਾਈ ਰਾਜਾ ਆਇਆ ਤੇ ਉਹਨੂੰ ਪੁੱਛਣ ਲੱਗ ਗਈਆਂ, ਕਹਿੰਦੀ ਵੀ, ਕਹਿੰਦਾ ਮੇਰੀ ਰਾਣੀ ਕਿੱਧਰ ਗਈ ਵੀ ਸੱਤਵੀਂ? ਤੇ ਕਹਿੰਦੀ ਵੀ ਉਹ ਤਾਂ ਕਿ ਪਤਾ ਨਹੀਂ ਕਿੱਧਰ ਵਗ ਗਈ ਆ ਕਿ, ਤੇ ਮੁੜ ਕੇ ਆਈ ਹੋਈ ਨਹੀਂ ਆ ਕਿ। ਭੱਜ ਗਈ ਉਹ ਤਾਂ ਘਰੋਂ, ਉਹਨੂੰ ਤਾਂ ਲਾਤੀਆਂ, ਉਹ ਤਾਂ ਨਿਕਲ ਗਈ, ਉਹ ਤਾਂ ਐਂ ਹੋ ਗਈ, ਉਹ ਤਾਂ ਵਾਹ ਹੋ ਗਈ। ਤੇ ਭਾਈ ਚੱਲ ਜਦੋਂ ਉਹਨੂੰ ਰਾਜੇ ਨੇ ਭਾਲ ਭੂਲ ਕਰੀ, ਸਾਰੇ ਭਾਲੀ ਕਿਤੇ ਦੇਖੀ ਤੇ ਭਾਈ ਕਿਤੇ ਨਾ ਮਿਲੀ। ਜਦੋਂ ਮਿਲੀ ਨਾ ਕਿਤੇ, ਚੱਲ ਚੁੱਪ ਕਰਕੇ ਬਹਿ ਗਿਆ ਰਾਜਾ ਵੀ, ਵੀ ਚੱਲ ਗਈ ਤਾਂ ਗਈ। ਤੇ ਮੁੜ ਕੇ ਚੱਲ ਭਾਈ ਰਹਿੰਦੇ ਰਹੇ। ਉਹ ਇੱਕ ਦਿਨ ਭਾਈ ਸਾਰਾ ਦਿਨ ਉਹ ਨਾ ਉਹਦੇ ਵਿੱਚ, ਖੂਹ ਦੇ ਵਿੱਚ ਰਾਮ, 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 ਐਂ ਰੱਬ ਦਾ ਨਾਂ ਲਈ ਜਾਇਆ ਕਰੇ ਬਸ। ਤੇ ਜਦੋਂ ਭਾਈ ਉਹ ਰੱਬ ਦਾ ਨਾਂ ਲਈ ਜਾਇਆ ਕਰੇ ਤੇ ਮੁੜ ਕੇ ਉੱਥੇ ਨਾ ਰੋਹੀ ਬਿਆਬਾਨਾਂ ਦੇ ਵਿੱਚ ਇੱਕ ਜਹਾਜ਼ ਉਤਰ ਗਿਆ। ਜਦੋਂ ਜਹਾਜ਼ ਉਤਰ ਗਿਆ, ਕੋਈ ਦਿੱਕਤ ਪੈ ਗਈ ਭਾਈ ਜਹਾਜ਼ ਨੂੰ। ਉਹਨੇ ਉੱਥੇ ਰੋਹੀ ਬਿਆਬਾਨਾਂ 'ਚ ਤਾਰ ਲਿਆ ਜਹਾਜ਼। ਤਾਰ ਕੇ ਤੇ ਜਹਾਜ਼ ਵਾਲੇ ਭਾਈ ਨੇ ਤਾਰ ਕੇ ਜਹਾਜ਼ ਤੇ ਭਾਈ ਉੱਥੇ ਉਹ ਚੱਲ ਕਹਿੰਦਾ ਘੰਟਾ 2 ਘੰਟੇ ਆਰਾਮ ਕਰਦੇ ਆਂਗੇ, ਫਿਰ ਦੇਖਦੇ ਇਹਨੂੰ ਕੀ ਹੋ ਗਿਆ ਜਹਾਜ਼ ਨੂੰ। ਤੇ ਭਾਈ ਚੱਲ ਉਹ ਪੈ ਗਿਆ। ਜਦੋਂ ਪੈ ਗਿਆ ਤੇ ਉੱਥੇ ਉਹਨੂੰ ਭਾਈ ਰਾਮ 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 ਰਾਮ, ਰਾਤ ਨੂੰ ਪਿਆ ਟਿਕੀ ਆਵਾਜ਼ ਦੇ ਵਿੱਚ ਰਾਮ ਰਾਮ ਦੀ ਆਵਾਜ਼ ਆਈ ਜਾਂਦੀ ਆ। ਉਹਨੇ ਸੋਚਿਆ ਵੀ ਹੈ ਕੌਣ ਇੱਥੇ, ਕੌਣ ਆਗਾ, ਵੀ ਰੋਹੀ ਬਿਆਬਾਨਾਂ ਦੇ ਵਿੱਚ ਕੋਈ ਹੈ ਤਾਂ ਹੈ ਨਹੀਂ ਗਾ, ਵੀ ਕੋਈ ਚਿੜੀ ਜਨੌਰ ਨਹੀਂ ਦੀਂਹਦਾ, ਤੇ ਵੀ ਰਾਮ ਰਾਮ ਦੀ ਆਵਾਜ਼ ਕਿੱਥੋਂ ਆਈ ਜਾਂਦੀ ਆ? ਉਹਨੇ ਭਾਈ ਜਦੋਂ ਕੀ ਕਰਿਆ, ਕਦੇ ਕਿਤੇ ਦੇਖੇ, ਕਦੇ ਕਿਤੇ ਦੇਖੇ, ਕਦੇ ਕਿਤੇ ਐਂ ਕੰਨ ਲਾ ਲਾ ਦੇਖੇ। ਤੇ ਭਾਈ ਜਦੋਂ ਉਹਨੇ ਐਂ ਦੇਖਿਆ ਤੇ ਉਹਨੂੰ ਕਹਿੰਦਾ ਇੱਥੋਂ ਜੇ ਆਉਂਦੀ ਆ। ਉਹਨੇ ਜਦੋਂ ਐਂ ਕੰਨ ਲਾ ਲਾ ਦੇਖਿਆ ਤੇ ਕਹਿੰਦਾ ਇੱਥੋਂ ਆਵਾਜ਼ ਆਉਂਦੀ ਆ। ਕਹਿੰਦਾ, ਹੇ ਰੱਬ ਦੇ ਬੰਦੇ, ਵੀ ਰਾਮ ਰਾਮ ਦਾ ਨਾਮ ਜਪਦਾ, ਤੂੰ ਕੌਣ ਆਗਾ? ਤੇ ਭਾਈ ਵੀ ਮੈਨੂੰ ਦੱਸ ਵੀ ਮੈਂ ਵੀ ਕੋਈ ਉਹ ਆਂਗਾ, ਦੇਖ ਮੇਰਾ ਜਹਾਜ਼ ਖਰਾਬ ਹੋ ਗਿਆ, ਮੈਂ ਇੱਥੇ ਤਾਰ ਲਿਆ ਜਹਾਜ਼, ਵੀ ਮੈਂ ਇੱਥੇ ਟਿਕਿਆ ਪਿਆ ਤੇ ਮੈਨੂੰ ਰਾਮ ਰਾਮ ਦੀ ਆਵਾਜ਼ ਆਉਂਦੀ ਸੀਗੀ, ਵੀ ਮੈਂ ਕੋਈ ਉਹ ਤਾਂ ਹੈ ਨਹੀਂ ਗਾ, ਹੈਂ, ਚੋਰ ਡਾਕੂ ਜਾਂ ਲੁੱਟਣ ਵਾਲਾ ਗਾ, ਤੇ ਵੀ ਤੂੰ ਮੈਨੂੰ ਦੱਸ ਵੀ ਕੌਣ ਆ ਤੂੰ? ਤੇ ਭਾਈ ਉਹ ਕਹਿੰਦੀ, ਜੇ ਦੱਸੂ ਮੈਂ ਤਾਂ, ਵਿੱਚੋਂ ਬੋਲੀ ਖੂਹ ਦੇ, ਜੇ ਤੂੰ ਮੇਰਾ ਧਰਮ ਦਾ ਭਾਈ ਬਣੇਗਾ। ਤੇ ਉਹ ਕਹਿੰਦਾ ਵੀ ਮੈਂ ਤੇਰਾ ਧਰਮ ਦਾ ਭਾਈ ਆ, ਭਾਵੇਂ ਚੂੜੀਆਂ ਭਰਾ ਲਾ। ਕਹਿੰਦਾ ਤੇ ਵੀ ਤੂੰ ਮੇਰੀ ਧਰਮ ਦੀ ਭੈਣ ਆ, ਮੈਂ ਤੇਰਾ ਧਰਮ ਦਾ ਭਾਈ ਆਂਗਾ, ਤੇ ਵੀ ਅੱਜ ਤੋਂ ਆਪਾਂ ਭੈਣ ਭਾਈ ਹੋਏ। ਤੇ ਵੀ ਜੇ ਕੋਈ ਤੇਰੇ ਤੇ ਬਿਪਤਾ ਪਈ ਆ, ਵੀ ਮੈਂ ਤੇਰਾ ਭਾਈ ਬਣ ਕੇ ਤੇਰੀ ਦੂਰ ਕਰੂੰਗਾ। ਭਾਈ ਚੱਲ ਕਹਿੰਦੀ ਵੀ ਐਂ ਕਰ, ਇੱਥੇ ਖੂਹ ਬਣਿਆ ਹੋਇਆ ਹੈਗਾ, ਖੂਹ ਦੇ ਉੱਤੇ ਕਹਿੰਦੀ ਸੱਤ ਪਾਈ ਵੀ ਆ, ਕਹਿੰਦੀ ਵੀ ਤੂੰ ਆਹ ਘਾਹ ਫੂਸ ਜਿਹਾ ਗਾ ਉਹਨੂੰ ਚੱਕ ਕੇ ਤੇ ਕਹਿੰਦੀ ਤੇ ਵੀ ਟਾਕੀ ਜਿਹੀ ਲਾਈ ਤੀ ਉਹਨਾਂ ਦੇ ਉੱਤੇ ਘਾਹ ਫੂਸ ਧਰਤਾ ਸੀਗਾ, ਤੇ ਵੀ ਤੂੰ ਇਹ ਪੌੜੀਆਂ ਉਤਰ ਆ। ਤੇ ਚੱਲ ਭਾਈ ਉਤਰਿਆ ਖੂਹ ਦੇ ਵਿੱਚ। ਚੱਲ ਭਾਈ ਉਹ ਆ ਕੇ ਤੇ ਉਹਨੇ ਆਖਿਆ ਵੀ ਭੈਣੇ ਤੂੰ, ਕਹਿੰਦੀ ਵੀ ਉਹਨੇ ਫਿਰ ਆਪਦੀ ਸਾਰੀ ਕਹਾਣੀ ਸੁਣਾਈ। ਤੇ ਸੁਣਾ ਕੇ ਕਹਾਣੀ ਆਪਦੀ ਦੱਸਿਆ ਵੀ ਮੈਂ ਕਰਕੇ ਰਾਜੇ ਦੀ ਰਾਣੀ ਆਂਗੀ, ਤੇ ਵੀ ਮੈਨੂੰ ਐਂ ਕਰਕੇ ਦੂਜੀਆਂ ਰਾਣੀਆਂ ਮਾਰਦੀਆਂ, ਤੇ ਸਾਰੀ ਉਹਨੇ ਆਪਦੇ ਭਰਾ ਨੂੰ, ਭਰਾ ਬਣ ਗਿਆ ਜਦੋਂ, ਸਾਰੀ ਵਿਖਾ ਸੁਣਾਈ। ਵਿਖਾ ਸੁਣਾ ਕੇ ਉਹ ਕਹਿੰਦਾ, ਅੱਜ ਤੋਂ ਤੂੰ ਮੇਰੀ ਧਰਮ ਦੀ ਭੈਣ ਆ। ਭੈਣੇ ਮੈਂ ਕਹਿੰਦਾ ਦੇਖ ਸਮੁੰਦਰੀ ਜਹਾਜ਼ ਲੈ ਕੇ ਜਾਂਦਾ ਗਾ, ਕਹਿੰਦਾ ਵੀ ਕਣਕ ਕੁਣਕ ਢੋਂਦਾ ਸੀਗਾ, ਵੀ ਲੈ ਕੇ ਜਾਂਦਾ ਇੱਧਰ ਉੱਧਰ ਸਮਾਨ, ਤੇ ਵੀ ਮੈਂ ਜਿਹੜਾ ਮੈਨੂੰ ਪੈਸਾ ਟਕਾ ਬਣਿਆ ਕਰੂਗਾ, ਵੀ ਮੈਂ ਉਹ ਆਪਾਂ ਦੋਨੇ ਭੈਣ ਭਾਈ ਗੁਜ਼ਾਰਾ ਕਰਿਆ ਕਰਾਂਗੇ, ਮੇਰਾ ਵੀ ਨਹੀਂ ਕੋਈ ਹੈਗਾ, ਤੇਰਾ ਵੀ ਨਹੀਂ ਕੋਈ। ਕਹਿੰਦੀ ਠੀਕ ਆ। ਚੱਲ ਭਾਈ ਉਹ ਭੈਣ ਭਰਾ ਬਣ ਗਏ। ਤੇ ਉਹ ਜਿਹੜਾ ਕੋਈ ਉਹਨੂੰ ਪੈਸਾ ਟਕਾ ਹੋਇਆ ਕਰੇ, ਬਣਿਆ ਕਰੇ, ਉਹਨੂੰ ਸਮਾਨ ਲਿਆ ਦਿਆ ਕਰੇ ਘਰ ਦਾ। ਤੇ ਚੱਲ ਭਾਈ ਆਪਦਾ ਗੁਜ਼ਾਰਾ ਕਰਦੇ ਰਹੇ। ਇੱਕ ਦਿਨ ਭਾਈ ਉਹ ਜਵਾਕ ਵਾਹਵਾ ਹੋ ਗਿਆ ਤੇ ਉਹ ਵੀ ਭਾਈ ਬਾਹਰ ਆ ਜਾਇਆ ਕਰੇ।
ਤੇ ਜਦੋਂ ਬਾਹਰ ਆ ਜਾਇਆ ਕਰੇ ਤੇ ਕਹਿ ਦਿਆ ਕਰੇ, ਮੈਂ ਵੀ ਖੇਡ ਕੇ ਆਊਂ ਬਾਹਰ ਮਾਂ ਆ ਕੇ। ਉਹ ਭਾਈ ਡਰਿਆ ਕਰੇ ਵੀ ਪੁੱਤ ਕੋਈ ਤੈਨੂੰ ਦੇਖ ਲੂਗਾ, ਕੋਈ ਉਹ ਕਰ ਦੂ। ਕਹਿ ਦਿਆ ਕਰੇ, ਕੁਛ ਨਹੀਂ ਹੁੰਦਾ ਹੈਗਾ। ਤੇ ਭਾਈ ਉਹ ਇੱਕ ਦਿਨ ਖੇਡਦਾ ਖੇਡਦਾ ਉੱਥੇ ਜੰਗਲਾਂ ਦੇ ਵਿੱਚ ਉਹਨੂੰ ਤਾਂ ਭਾਈ ਲਾਲ ਥਿਆ ਗਿਆ। ਜਦੋਂ ਉਹਨੂੰ ਲਾਲ ਥਿਆ ਗਿਆ ਸੋਨੇ ਦਾ, ਤੇ ਭਾਈ ਆਪਦੇ ਮਾਮੇ ਨੂੰ ਕਹਿਣ ਲੱਗ ਗਿਆ। ਉਹਦਾ ਮਾਮਾ ਵੀ ਬੈਠਾ ਸੀਗਾ। ਚੱਲ ਕਹਿੰਦਾ, ਖੇਡ ਲਾ ਤੂੰ। ਤੇ ਉਹ ਬਾਹਰ ਬੈਠਾ ਸੀਗਾ ਤੇ ਭਾਈ ਲਾਲ ਥਿਆ ਗਿਆ ਤੇ ਉਹ ਕਹਿੰਦਾ ਵੀ ਮਾਮਾ, ਤੇ ਮੈਨੂੰ ਤਾਂ ਲਾਲ ਥਿਆ ਗਿਆ। ਤੇ ਉਹ ਕਹਿੰਦਾ ਵੀ ਇਹਦੀ ਤਾਂ ਬਹੁਤ ਕੀਮਤ ਹੁੰਦੀ ਆ, ਜੇ ਆਪਾਂ ਇਹ ਕਿਸੇ ਰਾਜੇ ਨੂੰ ਦਈਏ ਤੇ ਵੀ ਇਹਦਾ ਤਾਂ ਬਹੁਤ ਧੰਨ ਦੌਲਤ ਮਿਲ ਜਾਂਦਾ ਗਾ, ਵੀ ਆਪਾਂ ਨੂੰ ਪੈਸਾ ਮਿਲ ਜੂਗਾ, ਤੇ ਵੀ ਆਪਾਂ ਰਾਜੇ ਨੂੰ ਦੇ ਦਿੰਦੇ ਹਾਂ ਕਿਸੇ ਨੂੰ। ਉਹ ਕਹਿੰਦਾ, ਠੀਕ ਆ, ਚੱਲ ਭਾਈ। ਕਹਿੰਦਾ, ਚੱਲ ਆਪਾਂ ਚੱਲਾਂਗੇ। ਤੇ ਚੱਲ ਭਾਈ ਉਹ ਵਗ ਗਏ। ਕਹਿੰਦਾ, ਮਾਮਾ ਮੈਂ ਵੀ ਜਾਊਂਗਾ ਨਾਲ ਤੇਰੇ। ਵਾਹਵਾ ਹੋ ਗਿਆ ਸੀ ਜਵਾਕ। ਕਹਿੰਦਾ, ਮਾਮਾ ਮੈਂ ਵੀ ਨਾਲ ਜਾਊਂਗਾ ਤੇਰੇ। ਕਹਿੰਦਾ, ਚੱਲ ਪੁੱਤ। ਭਾਈ ਉਹ ਉਸੇ ਰਾਜੇ ਦੇ ਵਗ ਗਏ ਜਿਹੜੇ ਰਾਜੇ ਦੀ ਉਹ ਰਾਣੀ ਸੀ, ਮੁੰਡਾ ਸੀ ਜਿਹੜੇ ਰਾਜੇ ਦਾ ਉਹ। ਜਦੋਂ ਉਹ ਉਸੇ ਰਾਜੇ ਦੇ ਵਗ ਗਏ ਤੇ ਭਾਈ ਉਹ ਰਾਜੇ ਨੂੰ ਜਾ ਕੇ ਕਹਿੰਦੇ ਵੀ ਆਹ ਸਾਡੇ ਕੋਲ ਲਾਲ ਆ। ਤੇ ਉਹ ਕਹਿੰਦਾ ਵੀ ਇਹਦੀ ਤਾਂ ਕੀਮਤ ਬਹੁਤ ਆ ਗਈ। ਕਹਿੰਦਾ, ਕੀਮਤ ਤੁਸੀਂ ਲੈ ਲਓ ਚੱਲ। ਕਹਿੰਦਾ ਤੇ ਕਹਿੰਦਾ ਵੀ ਜਿੰਨਾ ਸੋਥੋਂ ਢੋਇਆ ਜਾਂਦਾ ਸਮਾਨ ਢੋ ਲਓ। ਸੋਨਾ ਚਾਂਦੀ ਦਿੱਤਾ ਉਹਨੂੰ, ਪੈਸਾ ਧੰਨ ਦੌਲਤ ਦਿੱਤਾ, ਵੀ ਜਿਹੜੀ ਕੋਈ ਹੋਰ ਚੀਜ਼ ਅਨਾਜ ਦੀ ਲੋੜ ਆ ਉਹ ਵੀ ਢੋ ਲਓ। ਚੱਲ ਭਾਈ ਉਹਨਾਂ ਨੇ ਉਹ ਵੀ ਆਪਦਾ ਢੋ ਲਿਆ ਤੇ ਸੋਨਾ ਚਾਂਦੀ ਧੰਨ ਦੌਲਤ ਲਿਆਂਦੀ। ਲਿਆ ਕੇ ਤੇ ਭਾਈ ਉਹਨੂੰ ਉਹਦੇ ਮਾਮੇ ਨੇ ਘਰ ਬਣਾ ਤਾ ਬਾਹਰ ਉੱਥੇ ਜੰਗਲਾਂ 'ਚ ਹੈਗਾ ਸੀਗਾ ਉੱਥੇ। ਭਾਈ ਉਹਨੇ ਆਪਦਾ ਜਦੋਂ ਧੰਨ ਦੌਲਤ ਆ ਗਿਆ, ਘਰ ਤਾਂ ਬਣਾਉਣਾ ਹੀ ਸੀਗਾ, ਘਰ ਬਣਾ ਤਾ ਉਹਦਾ। ਘਰ ਬਣਾ ਕੇ ਤੇ ਉਹ ਕਹਿੰਦਾ, ਭੈਣੇ ਹੁਣ ਆਪਾਂ ਖੂਹ 'ਚ ਕਿੰਨਾ ਕੁ ਚਿਰ ਟਾਈਮ ਪਾਸ ਕਰਾਂਗੇ, ਹੁਣ ਆਪਾਂ ਬਾਹਰ ਰਹਾਂਗੇ। ਤੇ ਚੱਲ ਭਾਈ ਉਹ ਬਾਹਰ ਰਹਿਣ ਲੱਗ ਗਏ। ਜਦੋਂ ਬਾਹਰ ਰਹਿੰਦੇ ਰਹੇ ਵਧੀਆ ਆਪਦਾ, ਇੱਕ ਦਿਨ ਭਾਈ ਉਹ ਮੁੰਡਾ ਰਾਜੇ ਦਾ ਮੁੰਡਾ ਸੀ, ਫਿਰ ਹੁਣ ਜਿਵੇਂ ਉਹ ਰਾਜਾ ਸ਼ਿਕਾਰ ਖੇਡਦਾ ਸੀ, ਮੁੰਡੇ ਨੇ ਤਾਂ ਉਹੀ ਕੰਮ ਸਿੱਖਣੇ ਨੇਗੇ। ਉਹ ਵੀ ਭਾਈ ਸ਼ਿਕਾਰ ਖੇਡਣ ਕਿਹਾ ਕਰੇ, ਮੈਂ ਵੀ ਖੇਡੂੰਗਾ, ਮੈਂ ਵੀ ਐਂ ਕਰੂੰਗਾ। ਤੇ ਮੁੰਡਾ ਵੀ ਭਾਈ ਐਂ ਵਗ ਗਿਆ ਸ਼ਿਕਾਰ ਖੇਡਣ। ਜਦੋਂ ਉਹ ਮੁੰਡਾ ਵਗ ਗਿਆ ਤੇ ਹੁਣ ਤਕੜੇ ਹੋ ਗਏ, ਅਮੀਰ ਹੋ ਗਏ ਦੇਖ। ਤੇ ਭਾਈ ਦਾ ਮੁੰਡਾ ਜਦੋਂ ਸ਼ਿਕਾਰ ਖੇਡਣ ਵਗ ਗਿਆ ਤੇ ਉਹ ਰਾਜੇ ਨਾਲ ਭਾਈ ਉੱਧਰੋਂ ਰਾਜਾ ਵਗ ਗਿਆ ਸ਼ਿਕਾਰ ਖੇਡਣ। ਉਹੀ ਸ਼ਿਕਾਰ ਭਾਈ ਰਾਜਾ ਮਗਰ ਪੈ ਗਿਆ, ਉਸੇ ਸ਼ਿਕਾਰ ਦੇ ਮਗਰ ਮੁੰਡਾ ਪੈ ਗਿਆ। ਤੇ ਭਾਈ ਉਹਨਾਂ ਦੀ ਉੱਥੇ ਬਹਿਸ ਹੋ ਗਈ। ਭਾਈ ਉਹ ਕਹਿੰਦਾ ਵੀ ਮੈਂ ਮਾਰੂੰਗਾ ਰਾਜਾ। ਰਾਜਾ ਕਹਿੰਦਾ ਵੀ ਇਹਨੂੰ ਮੈਂ ਮਾਰੂੰਗਾ, ਮੇਰਾ ਰਾਜ ਚੱਲਦਾ, ਤੂੰ ਕਿਹੜਾ ਗਾ ਦੇਖ ਹੈ ਨਾ, ਤੇ ਤੂੰ ਤੇਰਾ ਦੱਸ ਤੇਰਾ ਕਿਹੜਾ ਰਾਜ ਹੈਗਾ, ਤੂੰ ਕਿਹੜੇ ਦੇਸ਼ ਦਾ ਰਾਜਾ ਗਾ, ਤੇ ਵੀ ਤੂੰ ਮੇਰਾ ਸ਼ਿਕਾਰ ਉਹ ਕਰਦਾ ਗਾ, ਤੇ ਭਾਈ ਵੀ ਤੈਨੂੰ ਮੈਂ ਮਾਰੂੰਗਾ। ਤੇ ਉਹ ਕਹਿੰਦਾ ਵੀ ਉਹਦਾ ਮਾਮਾ ਕਹਿੰਦਾ ਮਾਰੀਂ ਨਾ, ਹੱਥ ਬੰਨ੍ਹ ਕੇ ਖੜ੍ਹ ਗਿਆ। ਤੇ ਭਾਈ ਮੁੰਡਾ ਵੀ ਨਾ ਟਲੇ ਜਦੋਂ ਰਾਜੇ ਦਾ ਸੀਗਾ। ਤੇ ਉਹ ਰਾਜਾ ਜਦੋਂ ਉਹਨੂੰ ਮਾਰਨ ਲੱਗਿਆ, ਉਹ ਕਹਿੰਦਾ ਹੁਣ ਉਹਨੂੰ ਗੱਲਾਂ ਮੁੰਡੇ ਨੂੰ ਦੱਸੀਆਂ ਹੋਈਆਂ ਤੀਆਂ ਸਾਰੀਆਂ।
ਤੇ ਜਦੋਂ ਦੱਸਿਆ ਹੋਇਆ ਤੇ ਵੀ ਇਹ ਤੇਰਾ ਪਿਓ ਆ, ਪਿਓ ਹੈਗਾ ਰਾਜਾ ਤੇਰਾ ਪਿਓ ਸੀਗਾ, ਤੇ ਐਂ ਕਰਕੇ ਤੇਰੀ ਮਾਂ ਨਾਲ ਐਂ ਕੀਤਾ, ਸਾਰੀਆਂ ਗੱਲਾਂ ਤੇ ਇੰਨੇ ਸਿਆਣਾ ਹੋ ਗਿਆ ਸੀਗਾ। ਤੇ ਜਦੋਂ ਭਾਈ ਉਹ ਮਾਰਨ ਲੱਗਿਆ, ਭਾਈ ਉਹਦਾ ਮਾਮਾ ਕਹਿੰਦਾ ਵੀ ਤੂੰ ਐਂ ਦੇਖ ਲੈ, ਤੂੰ ਕਿਹਨੂੰ ਮਾਰੀ ਜਾਂਦਾ ਗਾ? ਕਹਿੰਦਾ ਵੀ ਤੂੰ ਆਪਦੇ ਪੁੱਤ ਨੂੰ ਮਾਰੀ ਜਾਂਦਾ ਗਾ। ਕਹਿੰਦਾ ਮੇਰਾ ਤਾਂ ਕੋਈ ਪੁੱਤ ਹੈ ਹੀ ਨਹੀਂ ਗਾ। ਕਹਿੰਦਾ ਵੀ ਜੇ ਮੇਰਾ ਪੁੱਤ ਹੋਊ ਫੇਰ ਹੀ ਮੈਂ ਕਹੂੰ, ਮੇਰਾ ਪੁੱਤ ਤਾਂ ਕੋਈ ਹੈ ਹੀ ਨਹੀਂ। ਮੇਰੇ ਤਾਂ ਛੇ ਰਾਣੀਆਂ, ਮੇਰਾ ਵਿਆਹ ਕਰਾਇਆ ਸੀਗਾ, ਉਹਨਾਂ ਦੇ ਔਲਾਦ ਹੋਈ ਨਹੀਂ। ਸੱਤਵੀਂ ਰਾਣੀ ਮੇਰੀ ਊਂ ਭੱਜ ਗਈ ਤੇ ਵੀ ਮੇਰੇ ਤਾਂ ਕੋਈ ਔਲਾਦ ਹੈ ਹੀ ਨਹੀਂ ਗੀ। ਤੇ ਕਹਿੰਦਾ ਔਲਾਦ ਹੈ ਕਿਉਂ ਨਹੀਂ, ਤੇਰੇ ਹੈਗੀ ਆ, ਤੇਰਾ ਪੁੱਤ ਤਾਂ ਹੈਗਾ ਗਾ, ਇਹ ਤੇਰਾ ਪੁੱਤ ਹੀ ਹੈਗਾ, ਤੂੰ ਇਹਨੂੰ ਨਾ ਮਾਰ। ਤੇ ਕਹਿੰਦਾ ਮੇਰਾ ਪੁੱਤ ਤਾਂ ਹੈ ਹੀ ਨਹੀਂ ਗਾ। ਕਹਿੰਦਾ ਤੇਰਾ ਪੁੱਤ ਹੈ ਹੀ ਨਹੀਂ, ਤੂੰ ਇਹਨੂੰ ਮਾਰ ਦੀਂ ਚੰਗਾ ਜੇ ਤੇਰਾ ਨਹੀਂ ਪੁੱਤ ਹੈਗਾ। ਕਹਿੰਦਾ ਪਰ ਤੇਰੀਆਂ ਰਾਣੀਆਂ ਨੂੰ ਇੱਕ ਵਾਰੀ ਪੁੱਛ ਤੂੰ ਜਾ ਕੇ, ਇੱਕ ਵਾਰੀ ਉਹਨਾਂ ਨੂੰ ਪੁੱਛ ਲੈ ਵੀ ਤੇਰੇ ਪੁੱਤ ਹੈਗਾ ਸੀ ਕਿ ਹੈ ਹੀ ਨਹੀਂ ਸੀਗਾ, ਵੀ ਉਦੋਂ ਬਾਅਦ ਤੂੰ ਮਾਰ ਦੀਂ। ਭਾਈ ਰਾਜੇ ਐ ਬਚਨਾਂ ਦੇ ਪੱਕੇ ਹੁੰਦੇ ਤੇ ਗੇ, ਗੱਲ ਸੁਣਦੇ ਤੇ ਗੇ। ਤੇ ਭਾਈ ਰਾਜਾ ਆਪਦੇ ਰਾਜ 'ਚ ਗਿਆ। ਰਾਜ 'ਚ ਜਾ ਕੇ ਤੇ ਰਾਣੀਆਂ ਸੱਦ ਲਈਆਂ। ਸੱਦ ਲਈਆਂ ਜਦੋਂ ਰਾਣੀਆਂ, ਤੇ ਕਹਿੰਦਾ ਵੀ ਤੁਸੀਂ ਦੱਸੋ ਵੀ ਮੇਰੇ ਸੱਤਵੀਂ ਰਾਣੀ ਕਿੱਥੇ ਗਈ ਹੈਗੀ? ਤੇ ਕਹਿੰਦੀ ਉਹ ਤਾਂ ਭੱਜ ਗਈ ਤੀ ਕਿਧਰੇ, ਕਹਿੰਦੀ ਉਹ ਤਾਂ ਮੁੜ ਕੇ ਆਈ ਨਹੀਂ, ਨਿਕਲ ਗਈ ਤੀ, ਉਹ ਤਾਂ ਕਿਸੇ ਨਾਲ ਐਂ ਹੋ ਗਈ ਤੀ ਭਾਈ, ਉਹਦੀ ਤੁਹਮਤਾਂ ਲਾਤੀਆਂ। ਤੇ ਉਹ ਕਹਿੰਦੀ ਵੀ ਐਂ ਕਰਕੇ ਵੀ ਨਹੀਂ, ਤੁਸੀਂ ਸੱਚ ਦੱਸ ਦਿਓ। ਕਹਿੰਦੀ ਸੱਚ ਹੀ ਆ ਗੱਲ। ਕਿ ਨਹੀਂ ਸੱਚ ਹੈਗੀ, ਨਹੀਂ ਫਿਰ ਮੈਂ ਤੁਹਾਨੂੰ ਸਣੇ, ਕਹਿੰਦਾ ਵੀ ਕੁੱਤਿਆਂ ਤੋਂ ਪੜਵਾਊਂ, ਤੁਹਾਨੂੰ ਮਰਵਾਊਂ, ਕਹਿੰਦਾ ਰਾਜਾ ਕਹਿੰਦਾ, ਤੇ ਤੁਹਾਨੂੰ ਮਰਵਾ ਦੂੰ, ਕਹਿੰਦਾ ਦੱਸੋ, ਕਹਿੰਦਾ ਤੁਸੀਂ ਵੀ ਸੱਤਵੀਂ ਰਾਣੀ ਕਿੱਧਰ ਗਈ ਹੈਗੀ ਤੇ ਵੀ ਮੇਰੇ ਔਲਾਦ ਹੈਗੀ ਸੀਗੀ, ਪੁੱਤ ਹੋਇਆ ਸੀਗਾ ਆਪਣੇ। ਤੇ ਭਾਈ ਉਹ ਫਿਰ ਡਰ ਗਈਆਂ ਵੀ ਸਾਨੂੰ ਮਰਵਾ ਨਾ ਦੇ। ਕਹਿੰਦੀ ਸੰਗਾ ਸਾਨੂੰ ਵੀ ਮਾਰੀਂ ਨਾ, ਤੇ ਤੈਨੂੰ ਅਸੀਂ ਸੱਚੀ ਗੱਲ ਦੱਸ ਦਿੰਦੇ ਹਾਂ। ਫਿਰ ਉਹਨਾਂ ਨੇ ਭਾਈ ਉਹਨੂੰ ਰਾਜੇ ਨੂੰ ਸਾਰੀ ਗੱਲ ਦੱਸੀ। ਰਾਜੇ ਨੂੰ ਕਹਿੰਦੇ ਵੀ ਤੂੰ ਤਾਂ ਸ਼ਿਕਾਰ ਖੇਡਣ ਵਗ ਗਿਆ ਸੀਗਾ ਤੇ ਮਗਰੋਂ ਰਾਣੀ ਢਿੱਲੀ ਹੋ ਗਈ ਤੇ ਐਂ ਕਰਕੇ ਅਸੀਂ ਨੇ ਕਹਿੰਦੀ ਦਾਈ ਨੂੰ ਪੈਸਾ ਟਕਾ ਦੇ ਤਾ। ਕਹਿੰਦੀ ਤੇ ਅਸੀਂ ਆਖਿਆ ਵੀ ਇਹਨੂੰ ਮਾਰ ਦਾਂਗੇ। ਕਹਿੰਦੀ ਉਹ ਉਦੋਂ ਚਲਾਕ ਨਿਕਲੀ, ਉਹ ਸਾਡੇ ਮਾਰਨ ਨੂੰ ਪਹਿਲਾਂ ਜਵਾਕ ਨੂੰ ਲੈ ਕੇ ਭੱਜ ਗਈ। ਵੀ ਫੇਰ ਰਾਜਾ ਜੀ ਸਾਨੂੰ ਨਹੀਂ ਪਤਾ ਉਹ ਕਿੱਥੇ ਗਈ ਆ, ਕਿੱਥੇ ਨਾ ਗਈ ਆ। ਅਸੀਂ ਤੇਰੇ ਆਉਣ ਤੋਂ ਪਹਿਲਾਂ ਉਹ ਭਾਲੀ ਵੀ ਬਥੇਰਾ, ਸਾਨੂੰ ਉਹ ਕਿਤੇ ਮਿਲੀ ਨਹੀਂ ਗੀ। ਫਿਰ ਅਸੀਂ ਚੁੱਪ ਕਰ ਗਏ। ਤੈਨੂੰ ਫਿਰ ਅਸੀਂ ਇਹ ਕਹਿਣਾ ਹੀ ਸੀਗਾ ਵੀ ਉਹ ਤਾਂ ਵੀ ਪਤਾ ਨਹੀਂ ਕਿੱਧਰ ਵਗ ਗਈ, ਕੋਈ ਤਾਂ ਬਹਾਨਾ ਲਾਉਣਾ ਸੀਗਾ ਵੀ ਅਸੀਂ ਤੈਨੂੰ ਆ ਕੇ ਕਹਿ ਤਾ। ਤੇ ਕਹਿੰਦਾ ਅੱਛਾ। ਤੇ ਫੇਰ ਉਹ ਭਾਈ ਕਹਿੰਦਾ ਉਹਦੇ ਮਾਮੇ ਨੂੰ ਕਹਿੰਦਾ ਵੀ ਲਿਆ ਰਾਣੀ ਨੂੰ। ਉਹ ਕਹਿੰਦਾ ਵੀ ਮੈਂ ਨਹੀਂ ਲਿਆਉਂਦਾ ਹੈਗਾ। ਕਹਿੰਦਾ ਐਂ ਅਸੀਂ ਥੋੜ੍ਹੀ ਲਿਆਉਂਦੇ ਆਂਗੇ। ਤੇ ਕਹਿੰਦਾ ਵੀ ਤੂੰ ਰਾਣੀ ਦੇ ਮੂੰਹੋਂ ਸੁਣੀਂ ਵੀ ਕਿਵੇਂ ਗੱਲ ਬਣੀ। ਫੇਰ ਭਾਈ ਰਾਜਾ ਉੱਥੇ ਗਿਆ ਤੇ ਜਦੋਂ ਰਾਣੀ ਕੋਲ ਉੱਥੇ ਗਿਆ ਤੇ ਭਾਈ ਉਹਦੇ ਮਾਮੇ ਨੇ ਫਿਰ ਭਰਾ ਬਣਿਆ ਹੋਇਆ ਸੀ ਜਿਹੜਾ ਉਹਦਾ, ਤੇ ਉਹਨੇ ਕਿਹਾ ਵੀ ਭੈਣੇ ਸਾਰੀ ਗੱਲ ਦੱਸ ਮੈਨੂੰ ਵੀ ਇਹ ਉਹੀ ਰਾਜਾ। ਫਿਰ ਉਹਨੇ ਸਾਰੀ ਗੱਲ ਦੱਸੀ। ਪਹਿਲਾਂ ਉਹਨੂੰ ਪਤਾ ਨਹੀਂ ਸੀ ਵਿਚਾਰੇ ਨੂੰ ਘਰੇ ਵੀ ਬਾਹਰ ਕੀ ਹੋਈ ਜਾਂਦਾ ਹੈਗਾ। ਤੇ ਫਿਰ ਭਾਈ ਜਦੋਂ ਉਹਨੇ ਸਾਰੀ ਰਾਜੇ ਨੂੰ ਬਹਿ ਕੇ ਗੱਲ ਦੱਸੀ, ਨਾਲੇ ਰਾਣੀਆਂ ਸੱਦੀਆਂ ਮੂੰਹ ਤੇ, ਤੇ ਫਿਰ ਉਹਨੇ ਦੱਸਿਆ ਵੀ ਐਂ ਕਰਕੇ ਵੀ ਇਹਨਾਂ ਨੇ ਮੈਨੂੰ ਮਾਰਨਾ ਚਾਹਿਆ, ਮੈਂ ਸੁਣ ਲਈਆਂ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਵੀ ਕਹਿੰਦੇ ਨੇ ਆਪਾਂ ਇਹਨੂੰ ਮਾਰ ਦਾਂਗੇ ਜਦੋਂ ਟਿਕਟ ਕਿਹੋ ਜਿਹਾ ਹੋ ਗਿਆ। ਕਹਿੰਦੀ ਮੈਂ ਗੱਲਾਂ ਸੁਣ ਕੇ ਮੈਂ ਡਰ ਗਈ। ਕਹਿੰਦੀ ਮੈਂ ਕਹਿੰਦੀ ਭਾਈ ਚੱਕ ਕੇ ਜਵਾਕ ਨੂੰ ਕਹਿੰਦੀ ਮੈਂ ਕਹਿੰਦੀ ਵੀ ਮੈਂ ਘੁਮਿਆਰਾਂ ਦੇ ਘਰੇ, ਫਲਾਨੇ ਘੁਮਿਆਰਾਂ ਦੇ ਘਰੇ ਵਗ ਗਈ। ਕਹਿੰਦੀ ਪਹਿਲਾਂ ਮੈਨੂੰ ਉਹ ਅੰਦਰ ਵਾੜ ਦੇਣ ਤੇ ਫਿਰ ਮੈਂ ਕਹਿੰਦੀ ਆਪਦਾ ਕਹਿੰਦੀ 9 ਲੱਖ ਦਾ ਬਾਲਾ ਲਾਹ ਕੇ ਦਿੱਤਾ ਜਦੋਂ, ਉਹਨਾਂ ਨੇ ਭਾਈ ਮੈਨੂੰ ਝੱਟ ਅੰਦਰ ਵਾੜ ਲਿਆ। ਤੇ ਮੇਰਾ ਕਹਿੰਦੀ ਇੱਕ ਰਾਤ ਉਹਨਾਂ ਨੇ ਮੇਰੀ ਟਪਾਈ, ਫਿਰ ਮੇਰਾ ਉਹਨਾਂ ਨੇ ਕਹਿੰਦੀ ਭਾਈ ਉਹ ਡਰਦੇ ਤੇ ਗੇ, ਮੇਰਾ ਉਹਨਾਂ ਨੇ ਚੱਲ ਕਹਿੰਦੀ ਬੰਦੋਬਸਤ ਕਰਤਾ। ਮੈਨੂੰ ਐਂ ਕਰਕੇ ਖੂਹ, ਮੈਂ ਕਹਿੰਦਾ ਵੀ ਖੂਹ ਪੱਟ ਦਿਓ, ਉਹਦੇ ਵਿੱਚ ਮੈਨੂੰ ਬਿਠਾ ਦਿਓ, ਦਾਣਾ ਫੱਕਾ ਮੈਨੂੰ ਖਾਣ ਪੀਣ ਨੂੰ ਉੱਥੇ ਤੁਸੀਂ ਦਿਆ ਕਰਿਓ ਤੇ ਜਿੰਨਾ ਚਿਰ। ਫਿਰ ਕਹਿੰਦੀ ਆ ਮੇਰਾ ਭਰਾ ਮੇਰਾ, ਕਹਿੰਦੀ ਇਹ ਕਹਿੰਦੀ ਇਹਨੇ ਜ਼ਿੰਮੇਵਾਰੀ ਮੇਰੀ ਚੱਕ ਲਈ। ਤੇ ਇਹ ਕਹਿੰਦੀ ਫਿਰ ਮੈਨੂੰ ਕੋਈ ਅਹਿਸਾਸ ਨਹੀਂ ਹੋਇਆ ਕੱਲੀ ਦਾ, ਮੇਰਾ ਭਰਾ, ਭੈਣ ਭਰਾ ਅਸੀਂ ਰਹਿਣ ਲੱਗ ਗਏ। ਕਹਿੰਦੀ ਮੇਰਾ ਪੁੱਤ ਗੱਭਰੂ ਹੋ ਗਿਆ। ਕਹਿੰਦੀ ਫੇਰ ਮੇਰੇ ਪੁੱਤ ਨੂੰ ਦੇਖ ਲਾਲ ਥਿਆਇਆ, ਮੇਰੇ ਪੁੱਤ ਨੇ ਕਹਿੰਦੀ ਲਾਲ, ਫਿਰ ਕਹਿੰਦੀ ਰਾਜੇ ਨੇ ਦੇਖ ਧੰਨ ਦੌਲਤ ਦਿੱਤਾ ਸਾਨੂੰ, ਤੇ ਕਹਿੰਦੀ ਉਹਦੇ ਨਾਲ ਭਾਈ ਅਸੀਂ ਵਧੀਆ ਹੋ ਗਏ। ਤੇ ਵੀ ਮੇਰੇ ਨਾਲ ਤਾਂ ਰਾਣੀਆਂ ਨੇ ਕਹਿੰਦੀ ਐਂ ਕਰੀ। ਕਹਿੰਦਾ ਵੀ ਤੂੰ ਚੱਲ ਰਾਜ ਮਹਿਲ 'ਚ ਚੱਲ, ਤੈਨੂੰ ਰਾਜ ਮਹਿਲ 'ਚ ਲੈ ਕੇ ਜਾਊਂ, ਮੇਰਾ ਪੁੱਤ ਆ, ਮੇਰੀ ਅੰਸ਼ ਆ, ਵੀ ਮੈਂ ਤੈਨੂੰ ਰਾਜ ਮਹਿਲ 'ਚ ਲੈ ਕੇ ਜਾਊਂਗਾ। ਤੇ ਉਹ ਮੁੰਡਾ ਵੀ ਕਹਿੰਦਾ ਵੀ ਮੈਂ ਨਹੀਂ ਜਾਂਦਾ, ਮਾਂ ਕਹਿੰਦੀ ਵੀ ਮੈਂ ਨਹੀਂ ਜਾਂਦੀ। ਕਹਿੰਦਾ ਨਾ, ਵੀ ਮੈਂ ਉਹਨਾਂ ਨੂੰ ਕਹਿੰਦਾ ਸਜ਼ਾ ਦੇਊਂਗਾ ਰਾਣੀਆਂ ਨੂੰ ਕਹਿੰਦਾ, ਤੇ ਵੀ ਤੁਸੀਂ ਚੱਲੋ। ਕਹਿੰਦੇ ਵੀ ਅਸੀਂ ਚੱਲਾਂਗੇ, ਸਾਡੀ ਇੱਕ ਸ਼ਰਤ ਆ ਗੀ, ਤੇ ਵੀ ਅਸੀਂ ਤਾਂ ਜਾਵਾਂਗੇ, ਤੇ ਵੀ ਇਹ ਮੇਰੇ ਮਾਮੇ ਨੂੰ ਕਹਿੰਦਾ
ਨਾਲ ਲੈ ਕੇ।
ਆਪਦਾ ਨਾਲ ਲੈ ਕੇ ਜਾਵਾਂਗੇ, ਆਪਦਾ ਮੰਤਰੀ ਬਣਾ। ਊਂ ਤਾਂ ਅੱਧਾ ਰਾਜ ਦੇ, ਚੱਲ ਇਹਨੇ ਜਾਣਾ ਕਿੱਥੇ ਹੈਗਾ ਅੱਧਾ ਰਾਜ ਲੈ ਕੇ, ਤੇ ਵੀ ਇਹਨੂੰ ਆਪਦਾ ਮੰਤਰੀ ਬਣਾ, ਹੈਂ। ਤੇ ਵੀ ਫੇਰ ਅਸੀਂ ਜਾਵਾਂਗੇ। ਫੇਰ ਭਾਈ ਉਹਨਾਂ ਨੂੰ ਖੁਸ਼ੀ ਖੁਸ਼ੀ ਘਰੇ ਲੈ ਕੇ ਗਿਆ। ਜਿਹੜੀਆਂ ਉਹ ਛੇ ਰਾਣੀਆਂ ਤੇ ਸੱਤਵੀਂ ਦਾਈ ਸੀਗੀ, ਉਹਨਾਂ ਨੂੰ ਭਾਈ ਕੁੱਤਿਆਂ ਤੋਂ ਪੜਵਾ ਪੜਵਾ ਕੇ ਉਹ ਫੇਰ ਉਹ ਮਾਰ
ਅੱਛਾ।
ਉਹ ਭਾਈ ਉਹਨਾਂ ਨੂੰ ਸਜ਼ਾ ਦਿੱਤੀ, ਉਹ ਮਾਰਤੀਆਂ ਤੇ ਉਹ ਆਪਦਾ ਰਾਣੀ ਨੂੰ ਲੈ ਕੇ ਆਪਦੇ ਘਰੇ ਆ ਗਿਆ ਤੇ ਰਾਜ ਪਾਟ ਭਾਈ ਆਪਦਾ ਮੁੰਡੇ ਨੂੰ ਦਿੱਤਾ ਉਹਨੇ, ਤੇ ਉਹਦਾ ਮਾਮਾ ਵੀ ਭਾਈ ਉਹਨਾਂ ਨੇ ਉੱਥੇ ਹੀ ਰੱਖਿਆ ਤੇ ਆਪਦਾ ਖੁਸ਼ੀ ਖੁਸ਼ੀ ਦੁਬਾਰੇ ਰਹਿਣ ਲੱਗ ਗਏ। ਆਹ ਤੀ ਭਾਈ ਮੇਰੀ ਸਟੋਰੀ, ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਭਾਈ ਸਬਸਕ੍ਰਾਈਬ ਕਰਨਾ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ ਗਾ ਵੀ ਤੁਹਾਨੂੰ ਵਧੀਆ ਲੱਗੀ ਕਿ ਨਹੀਂ ਲੱਗੀ। ਧੰਨਵਾਦ ਭਾਈ।